ਸਰਸਾ ਨੇ ਰੋਕ ਲਿੱਤੇ ਹੋਣੀ ਦੇ ਚਾਰ ਹਾਣੀ।
ਅਸੀਂ ਦੂਰ ਤੱਕ ਵੇਖ ਕੇ ਆਏ ਹਾਂ ਮਾਤਾ ਸੁੰਦਰੀ ਜੀ, ਕੋਈ ਦਿਖਾਈ ਨਹੀਂ ਦਿੱਤਾ।
ਭਾਈ ਮਨੀ ਸਿੰਘ ਜੀ, ਸਾਨੂੰ ਦਿੱਲੀ ਵੱਲ ਤੁਰ ਪੈਣਾ ਚਾਹੀਦਾ ਹੈ।
ਵਗਦਾ ਸੀ ਨਹਿਰ ਬਣ ਕੇ ਸਰਸਾ
ਇੱਕ ਵਾਰ ਫੇਰ ਵੇਖ ਕੇ ਆਉਂਦਾ ਹਾਂ, ਸ਼ਾਇਦ ਅਜੀਤ ਵੀਰਾ ਜਾਂ ਕੋਈ ਹੋਰ ਮਿਲ ਜਾਵੇ।
ਇੱਥੇ ਰੁਕਣਾ ਖਤਰੇ ਤੋਂ ਖਾਲੀ ਨਹੀਂ ਹੈ ਮਾਤਾ ਜੀ, ਚਲੋ ਨਿਕਲ ਚੱਲਦੇ ਹਾਂ।
ਚਲੋ ਬੱਚਿਓ, ਗੰਗੂ ਠੀਕ ਕਹਿੰਦਾ ਹੈ। ਜਿਵੇਂ ਦਾਤੇ ਦੀ ਮਰਜ਼ੀ।
ਜਿਸ ਨੇ ਵੀ ਪਾਰ ਜਾਣਾ, ਸਰਸਾ ਕਿਵੇਂ ਡੁਬੋ।
ਉਹਨਾਂ ਨੇ ਇੰਤਜ਼ਾਰ ਕੀਤਾ ਹੋਵੇਗਾ, ਪਰ ਖਤਰਾ ਦੇਖਦੇ ਹੋਏ ਸ਼ਾਇਦ ਦਿੱਲੀ ਵੱਲ ਨੂੰ ਤੁਰ ਪਏ ਹੋਣਗੇ, ਜਿਸ ਤਰ੍ਹਾਂ ਤੋਂ ਪਹਿਲੇ ਤੈਅ ਹੋਇਆ ਸੀ।
ਕੋਟਲਾ ਨਿਹੰਗ ਹੁੰਦੇ ਹੋਏ ਬੁਰਮਾਜਰਾ ਚੱਲਣ ਦਾ ਹੁਕਮ ਹੋਇਆ।
ਉਸ ਦਿਨ ਜੇਕਰ ਸਰਸਾ।